ਕੜਾਕੇ ਦੀ ਠੰਡ ਚ 111 ਮਰਜੀਵੜਿਆਂ ਦਾ ਯਥਾ ਮਰਨ ਵਰਤ ਤੇ ਬੈਠਾ ਯੋਧੇ ਪੂਰੀ ਚੜ੍ਹਦੀ ਕਲਾ ਚ ਨੇ ਮੇਰਾ ਹੌਂਸਲੀ ਅੱਲਾ ਹਾਂ ਪਹਿਲਾਂ ਦੇਖਦਾ ਪਤਾ ਨਹੀਂ ਕਿ ਕਿੰਨੀ ਹਾਂ ਜੀ ਪ੍ਰਧਾਨ ਜੀ ਹਾਂ ਜੀ ਜਿਹੜਾ 111 ਦਾ ਦਿੱਖ ਆਇਆ ਵਾ ਕਿ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਗਏ ਨਹੀਂ। ਕਿ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਗਏ ਕਿ ਸਰਦਾਰ ਡੀਸੀ ਜੱਲੇਬਾਦੋਂ ਤੇਲ ਤੇਲ ਕਰਦਾ ਆਪਾਂ ਮੌਜੂਦ ਇਹਨਾਂ ਨੂੰ ਜਾ ਰਹੇ ਨਹੀਂ। ਵੀ ਆਪਾਂ ਇਹ ਮਤਲਬ ਕੀ ਕਰ ਸਕਦੇ ਆ ਫਿਰ ਆਪੇ ਹੀ ਮਤਲਬ ਇਹਨਾਂ ਬਦਕਰਾਨੇ ਆਗੂਆਂ ਨੇ ਸਲਾਹ ਕੀਤੀ ਆ ਕਿ ਸਰਦਾਰ ਡੀਸੀ ਜੱਲੇਬਾਦ ਜੁਦਾ ਰਹਿ ਗਿਆ ਤੇ ਕਈ ਡੱਲੇਬਾਦ ਪੈਦਾ ਹੋ ਸਕਦੇ ਸਾਡੇ ਵਰਗੇ ਕਈ ਬਣ ਸਕਦੇ। ਜੋ ਕਰਨੀ ਜਰਨੈਲੀ ਮਤਲਬ ਉਹ ਮੌਦਿ ਨੂੰ ਚਲ ਗਿਆ ਤੇ ਉਹ ਆਪਾਂ ਕਿੱਦਾਂ ਕਰਾਂਗੇ ਇਹ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਕੇ ਆ ਗਏ ਨੇ ਕਿ ਜਿਆਦਾ ਆਪਾਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ ਤੇ ਜਾਂ ਸਾਡੀ ਇੱਛਾਤ ਹੋਊਗੀ ਇਹ ਜਦੋਂ ਨਾਂ ਲਿਖੀ ਜਾਂਦੇ ਸਪੀਚਾਂ ਵੀ ਹੋਈਆਂ ਕਿ ਜੇ ਕਿਸੇ ਨੇ ਨਾਂ ਕਟਾਉਣਾ ਵਾ ਜਾਂ ਕਿਸੇ ਨੂੰ ਕੋਈ ਮੈਡੀਸਿਨ ਚੱਲਦੀ ਆ ਨਾਂ ਕਟਵਾ ਸਕਦਾ ਪਰ ਲੋਕਾਂ ਨੇ ਇੱਕ ਤੋਂ ਇੱਕ ਹੋ ਕੇ ਨਾਂ ਲਿਖਾਇਆ ਇੱਥੇ ਆਸਤ੍ਰਮ ਦਾਵਾ ਉਹ ਪੰਜਾਬ ਆ ਜਿਨੇ 98% ਸ਼ੇਦੀਆਂ ਦੇ ਕੇ ਸਾਰੇ ਭਾਤ ਨੂੰ ਯਾਦ ਕਰਾਇਆ ਇਹ ਉਹਨਾਂ ਦੇ ਵਾਰਸ ਨਹੀਂ ਇਸ ਕਰਕੇ ਭਰਾਓ ਇਹ ਮਾਘੀ ਤੋਂ ਤੇ ਤਿਆਰੋ ਦੇ ਲੋਕ ਬੈਗੇ ਨੇ ਮਗਰ 111 ਦਾ ਜਥਾ ਫੇਰ ਤਿਆਰ ਆ ਕਿ ਜੇ ਇਹਨਾਂ ਦੀ ਛੇਤੀ ਹੋ ਜਾਂਦੀ ਹੈ ਤੇ ਇਹਨਾਂ ਬੈਲ ਦੀ ਸਰਕਾਰ ਨੂੰ ਹੱਕੀ ਮੰਗਾ ਲਾਗੂ ਕਰਨੀਆਂ ਪੈਣੀਆਂ ਕੋਈ ਮੰਗ ਸਾਡੀ ਨੰਨ ਨਹੀਂ ਹੈ ਪਿਛਲੇ ਅੰਦੋਲਨ ਦੀਆਂ ਮੰਗੀਆਂ ਹੀ ਆ ਮੰਗਾ ਲੇ ਉਹਨਾਂ ਸਰਕਾਰ ਨੂੰ ਹਰੇ ਘਲਾ ਦੇ ਲਾਗੂ ਕਰਨੀ ਪੈਣੀ ਐਮਐਸਪੀ ਗਰੰਟੀ ਕਾਨੂੰਨ ਐਮਐਸਪੀ ਗਰੰਟੀ ਕਾਨੂੰਨ ਕੀ ਆ ਐਮਐਨਬੀ ਕੰਟੀਨਿਊ ਕਿਸਾਨ ਮਜ਼ਦੂਰਾਂ ਤੇ ਹੈ ਹੀ ਆ ਆਮ ਲੋਕਾਂ ਵਾਸਤੇ ਵੀ ਆ ਸਾਡੀ ਕਲਕਤੇ ਐਮਐਸਪੀ ਹੈਗੀ ਆ ਤੇ ਗਰੀਬ ਨੂੰ 30 ਰੁਪਏ ਕਿਲੋ ਆਟਾ ਮਿਲ ਜਾਂਦਾ ਭਰਾਓ ਤੇ ਜੇ ਸਾਡੇ ਆਲੂ ਦੇ ਗੰਡੇ ਤੇ ਫਸਲਿਆਂ ਤੇ ਐਮਐਸਪੀ ਨਹੀਂ ਹੈ ਤੁਸੀਂ ਆ ਫਸਲਾ ਤੇ ਸਰ ਤੋਂ 2 3 ਰੁਪਏ ਲੈ ਕੇ 80 ਰੁਪਏ ਤੱਕ ਵੇਚਿਆ ਜਾਂਦਾ ਇਹ ਆਮ ਲੋਕ ਵੀ ਠੱਗੇ ਜਾਂਦੇ ਨੇ ਇਹ ਸਮਝਣ ਵਾਲੀ ਗੱਲ ਆ ਲੜਾਈ ਸੱਚੇ ਭਾਵੇਂ ਲੋਕਾਂ ਦੀ ਆ ਜਿਹੜੀ ਸਰਦਾਰ ਜੀ ਸੀ ਜਦੋਂ ਸਭ ਲੜ ਰਹੇ ਨੇ ਆਪਣੇ ਖਿੰਡੇ ਤੇ ਖੜਾ ਰਹੇ ਨੇ ਇਹੋ ਜਿਹਾ 2000 ਲੀਟਰ ਆ ਪਹਿਲਾ ਜਰਨੈਲ ਆ ਜਿਹਨੇ ਆਪ ਦੇ ਆਖਿਆ ਵਿੱਚ ਸ਼ਹੀਦੀ ਉਹ ਤੇ ਮੇਰੀ ਹੁੰਦੀ ਤੇ ਵਰਕਰ ਆ ਗੂ ਆਣ ਕੇ ਬਹਿ ਗਿਆ ਵੀ ਅਸੀਂ ਸ਼ਹੀਦੀ ਜੀ ਨੂੰ ਤਿਆਰ ਹੈ ਠੰਡ ਬਹੁਤ ਹੈ ਜੀ ਧੁੰਦ ਬਹੁਤ ਜ਼ਿਆਦਾ ਕਿਵੇਂ ਦੇਖਦੇ ਹੋ ਕਿਵੇਂ ਨੇ ਹੌਸਲੇ ਜੀ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਕੇ ਦੇਖਣਾ ਜਿਸ ਵੇਲੇ ਸਿਆਵ ਜਾਬੇ 7 ਦੇ 9 ਸਾਲ ਦੀ ਠੱਡਾ ਬੁੱਧ ਮਾਤਾ ਗੁਜਰੀ ਇਹ ਉਹਨਾਂ ਦੇ ਵਾਰਸ ਨੇ ਇਹ ਫਿਰ ਇਹ ਧੁੰਦ ਹੈ ਠੰਡਾ ਕੀ ਕਰ ਸਕਦੀ ਹੈ ਇਹ ਜਦੋਂ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਗੇ ਛਿੰਦੀ ਦੇ ਨੂੰ ਤਿਆਰ ਜੋ ਮਰਜ਼ੀ ਜਿੰਨਾ ਮਰਜ਼ੀ ਜਬਰ ਹੋ ਜੇ ਜਿੰਨੀ ਮੱਤੀ ਠੰਡ ਪੈ ਜੇ ਇਹ ਲੋਕ ਆਪਣੇ ਸਿੱਧਕ ਤੋਂ ਹਿੱਲਣਾ ਨਹੀਂ ਤੁਹਾਡੀ ਇੱਕ ਮਿੰਟ ਨੈਟਵਰਕ ਹਾਂ ਚੱਲਦਾ ਪੂਰੀ ਸ਼ੇਰ ਦਿੱਤੇ ਨੇ ਲੋਕ ਖੁਸ਼ ਨੇ ਇੱਥੇ ਇਹ ਵੀ ਇਹ ਮਤਲਬ ਸਖੰਦਾ ਇਸ ਧਰਤੀ ਦਾ ਇਹ ਪ੍ਰਾਤਨ ਆ ਵੀ ਲੋਕ ਸ਼ੀਹ ਹਸਾ ਸਖਸ਼ੀਦਿਆਂ ਦੇ ਠੀਕ ਹੈ ਤੇ ਤੁਹਾਡੀ ਡਾਕਟਰੀ ਰਿਪੋਰਟ ਸਾਰੀ ਵਗੈਰਾ ਹੋ ਗਈ ਬੀਪੀ ਸ਼ੂਗਰ ਵਗੈਰਾ ਸਾਰਾ ਠੀਕ ਹੈ ਜੀ ਧੰਨਵਾਦ ਜੀ ਤੁਸੀਂ ਦੇਖਿਆ ਕਿਵੇਂ ਯੋਧੇ ਡਟੇ ਬੈਠੇ ਨੇ ਹੱਕ ਦੀਆਂ ਮੰਗਾਂ ਦੇ ਲਈ ਕੇਂਦਰ ਸਰਕਾਰ ਮੰਨੀਆਂ ਹੋਈਆਂ ਮੰਗਾਂ ਚੱਕੜੇ ਲਾਗੂ ਹੋਣਾ ਲਾਗੂ ਹੋਣਾ ਕੋਈ ਸੱਚੇ ਲੋਕ ਹੋ ਸਰਪ੍ਰਕਰਤਕ ਕੀ ਹੋਦਾ ਤੇ ਜੀ ਹਜ਼ਾ ਤੇ ਹੋ ਜਾਂ ਔਰ ਕਰਦੇ ਮਹਾ ਗੱਦੇ ਜਿਹਨੇ ਮਿਲਦੇ ਸਾਹਿਬ ਦੇਖਿਓ ਆਜੋ ਆਜੋ ਹਾਂਜੀ ਵੀਰ ਜੀ ਕਿਵੇਂ ਬੈਠੇ ਹੋ ਕਿਵੇਂ ਆ ਮਾਹੌਲ ਜੀ ਮਾਹੌਲ ਠੀਕ ਹੈ ਜੀ 111 ਆਪਣੇ ਕਿਸਾਨ ਦੇ ਸਬੰਧ ਦੇ ਤੇ ਠੰਡ ਵੀ ਬਹੁਤ ਹੈ ਜੀ ਠੰਡ ਵੀ ਬਹੁਤ ਹੈ ਸ਼ੁਰੂ ਤੋਂ ਆਪਣੇ ਜਿਹੜੀ ਕੋਮ ਆ ਕੰਪਨੀਆਂ ਦਿੰਦੀ ਰਹੀ ਹੈ ਕੰਪਨੀਆਂ ਦੇਣ ਦੀ ਖਾਤਰੀ ਬੈਠਿਆ ਠੀਕ ਹੈ ਜੀ ਤੇ ਡਾਕਟਰੀ ਚੈੱਕ ਅਪ ਵਗੈਰਾ ਸਾਰਾ ਸਾਰੀ ਟੀਮ ਦਾ ਸਾਰੇ ਕਿਸਾਨਾਂ ਦਾ ਹੋ ਗਿਆ ਜੀ ਬਸ ਚੱਲ ਸਨ ਰਹਿ ਗਿਆ ਲਗਜਾਂ ਦਿਨ ਲੱਗੇ ਪਏ ਆ ਵੇਟ ਬੀਪੀ ਸ਼ੂਗਰ ਦਾ ਸਭ ਕੁਝ ਡੀਟੇਲ ਚੈੱਕ ਕਰਕੇ ਉਹਦੀ ਲੋੜ ਕਰਦੇ ਠੀਕ ਹੈ ਤੇ ਕਿਵੇਂ ਚੜਦੀ ਕਲਾ ਚੋਂ ਜੀ ਚੜਦੀ ਕਲਾ ਇੰਨਾ ਚਿਰ ਮੋਰਚਾ ਫੜਨੇ ਹੁੰਦਾ ਹੈ ਕੱਟੇ ਜਾਵਾਂਗੇ ਠੀਕ ਹੈ ਠੀਕ ਹੈ ਤੇ ਬਾਪੂ ਜੀ ਨੂੰ ਮਰਨ ਵਰ ਤੇ ਬੈਠਾ ਕਿੰਨੇ ਦਿਨ ਹੋ ਗਏ ਨੇ ਤੇ ਸਰਕਾਰ 52 ਤਨੂੰ ਵੀ ਡਿਲੇਵਰ ਸਾਬ ਨੂੰ ਮਰਨ ਵਰ ਤੇ ਬੈਠਾ ਨੂੰ ਕਿ ਸਰਕਾਰ ਤਰਸ ਤੋਂ ਮਸਣੀ ਹੋਈ ਅਸੀਂ ਜਿਹੜੇ ਹੁਣ ਉਹਨਾਂ ਦੇ ਸਮਰਥਨ ਦੇ ਵਿੱਚ 111 ਕਿਸਾਨ ਜਿਹੜੇ ਇੱਥੇ ਬੈਠੇ ਆ ਤੱਲੇ ਵਾਲ ਸਭ ਤੋਂ ਪਹਿਲਾਂ ਮਰਨ ਨੂੰ ਪਿਆਰਿਆ ਜੇ ਸ਼ੇਖਦਾਰ ਸਾਹਿਬ ਬਹੁਤ ਵੱਡੇ ਕੱਦਵਰ ਨੇਤਾ ਨੇ ਪੂਰੀ ਦੁਨੀਆ ਦੇ ਉਹ ਟੋਲਿਆਂ ਉੱਤੇ ਹੱਥ ਮਾਰ ਕੇ ਸਾਡਾ ਫਰਜ਼ ਬਣਦਾ ਸੀ ਕਿ ਸਾਡੇ ਪੁੱਤ ਪੋਤੇ ਜ਼ਮੀਨ ਬਚਾਉਂਦੀ ਖਤਰੋ ਉੱਤੇ ਬੈਠੇ ਆ ਤੇ ਕਿਉਂ ਨਾ ਅਸੀਂ ਵੀ ਉਹਨਾਂ ਦੇ ਸਾਥ ਦੇਈਏ ਤੁਸੀਂ ਸੁਣਿਆ ਕਿਵੇਂ ਆਪ ਮੁਹਾਰੇ ਆਪ ਮੁਹਾਰੇ ਲੜਨ ਵਾਲੇ ਲੋਕ ਇਨਸਾਨ ਪਸੰਦ ਲੋਕ ਮਰਨ ਵਰਤੀ ਆ ਬੈਠੇ ਨੇ ਤੁੰਦ ਤੁਸੀਂ ਦੇਖ ਸਕਦੇ ਹੋ ਕੁਝ ਵੀ ਨਹੀਂ ਦਿਖ ਰਿਹਾ ਇੰਨੀ ਕੜਾਕੇ ਦੀ ਠੰਡ ਕਿੰਦਰ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਬਾਈ ਦੇਖੋ ਜੰਦੇ ਆ ਹਮਾਰਾ ਬੈਸਟ ਪੁਆਇੰਟ ਆ। ਇਹ ਮਾਸ਼ਾਹਲਾ। ਕੁਮਰੇ ਸਮਾਨ ਖੋਂਦਾ ਤਿਆਰੀ ਜੀ ਕਰਦੇ ਆ ਸੋਦਾ ਕਵਰ ਕਰਾਂਗੇ। ਠੀਕ ਹੈ। ਆਪਾਂ ਤੇ ਚੱਲ ਗਏ। ਬਾਪੂ ਜੀ ਕਿਵੇਂ ਠੰਡ ਬਹੁਤ ਜ਼ਿਆਦਾ ਜੀ ਤੇ ਕਿਵੇਂ ਡੱਡੇ ਬੈਠੇ ਹੋ? ਸੋ ਦੇਖੋ ਜਿਹੜੇ ਅਧੋਲਨਕਾਰੀ ਹੁੰਦੇ ਆ ਉਹ ਠੰਡ ਨਾ ਗਰਮੀ ਨਹੀਂ ਮੰਨਦੇ ਹੁੰਦੇ। ਉਹਨਾਂ ਨੂੰ ਨਾ ਸਰਦੀ ਦੀ ਆ ਨਾ ਗਰਮੀ ਦੀ ਆ। ਕਿਉਂਕਿ ਇਹ ਜਿਹੜੇ ਅੰਦੋਲਨਕਾਰੀ ਐ ਅੰਦੋਲਨਕਾਰੀ ਵੀ ਉਹ ਸ ਹਾਲਾਤ ਦੇ ਵਿੱਚ ਨਾ ਜਦੋਂ ਸਰਕਾਰ ਨੇ ਅੰਦੋਲਨਕਾਰੀਆਂ ਦੀ ਗੱਲ ਨਾ ਸੁਣੀ ਹੋਵੇ ਹਨਗੋੜਾ ਕੀਤਾ ਹੋਵੇ ਤੇ ਵੱਡਾ ਫੈਸਲਾ ਲੈ ਕੇ ਜਿਹੜੇ ਅੰਦੋਲਨਕਾਰੀ ਐ ਬੈਠੇ ਨਾ ਇਹਨਾਂ ਨੂੰ ਕੋਈ ਚਿੰਤਾ ਨਹੀਂ ਹੁੰਣਾ ਹੁਣ ਚਿੰਤਾ ਹੈਗੀ ਇਸ ਲੋਕਾਂ ਤੇ ਦੇਖੋ ਕਿਵੇਂ ਕਿਸਾਨ ਵੀਰ ਵਲੰਟੀਅਰ ਇਨਾ ਮਰਜੀ ਵਿੜੀਆਂ ਦੇ ਗੱਦੇ ਰਜਾਈਆਂ ਕੰਬਲ ਦਾ ਪ੍ਰਬੰਧ ਕਰ ਰਹੇ ਨੇ ਕਿਉਂਕਿ ਠੰਡ ਬਹੁਤ ਜ਼ਿਆਦਾ ਐਨੀ ਕਿ ਕੁਝ ਵੀ ਨਹੀਂ ਦਿਖ ਰਿਹਾ ਪਰ ਹੌਸਲੇ بلند ਨੇ ਚੜ੍ਹਦੀ ਕਲਾ ਦੇ ਵਿੱਚ ਸਾਰੇ ਕਿਸਾਨ ਮਜ਼ਦੂਰ ਭਰਾ ਡਾਟੇ ਬੈਠੇ ਨੇ ਆਪਣੀ ਹੱਕ ਦੀ ਮੰਗਾਂ ਦੇ ਲਈ ਜੋ ਜਿੰਨੇ ਵੀ ਕਿਸਾਨ ਭਰਾਵਾਂ ਨਾਲ ਗੱਲ ਕੀਤੀ ਇੱਕੋ ਗੱਲ ਕਹਿੰਦੇ ਨੇ ਕਿ ਬਾਪੂ ਸਰਦਾਰ ਜਜੀਤ ਸਿੰਘ ਡੱਲੇਵਾਲ ਸਾਹਿਬ ਉਹ ਸਾਡੇ ਬੱਚਿਆਂ ਦੇ ਚੰਗੇ ਭਵਿੱਖ ਦੀ ਲੜਾਈ ਲੜਦੇ ਨੇ ਤੇ ਹੁਣ ਸਾਡਾ ਫਰਜ ਹੈ ਅਸੀਂ ਉਹਨਾਂ ਤੋਂ ਅੱਗੇ ਹੋ ਕੇ ਮਰੀਏ ਅੱਗੇ ਹੋ ਕੇ ਸ਼ਹਾਦਤਾਂ ਦਈਏ ਕਿਉਂਕਿ ਸਰਦਾਰ ਜਜੀਤ ਸਿੰਘ ਜੀ ਡੱਲੇਵਾਲ ਸਾਹਿਬ ਪਲ-ਪਲ ਕਰਕੇ ਮਿੰਟ-ਮਿੰਟ ਦਿਨ-ਦਿਨ ਇੱਕ-ਇੱਕ ਸਕਿੰਟ ਸ਼ਹਾਦਤ ਵਾਲੇ ਨੂੰ ਵੱਧ ਰਹੇ ਸੋ ਰੋ ਦੇ ਵਿੱਚ ਆ ਕੇ ਬਾ ਠੀਕ ਹੈ ਜੀ ਸਾਰੇ ਲੋਕ ਮਰਨ ਵਰਤ 111 ਦਾ ਜਥਾ ਅੱਜ ਸਰਹੱਦ ਤੇ ਬੈਠਾ ਸੋ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਆ ਟੀਮ ਡਾਕਟਰ ਸਵੈਮਾਨ ਤੋਂ ਇਹ ਡਿਊਟੀ ਦੇ ਨੇ ਜੀ ਡਾਕਟਰ ਸਾਹਿਬਾ ਗੱਲਬਾਤ ਕਰਦੇ ਆ ਡਾਕਟਰ ਸਾਹਿਬ ਕਿਵੇਂ ਦੇਖਦੇ ਹੋ ਜੀ ਮਾਹੌਲ ਨੂੰ ਸਾਡੇ ਸਾਹਮਣੇ ਇਹ ਜੀ ਮਾਹੌਲ ਤਾਂ ਪਰ ਇਹ ਜੀ ਆਪ ਨੂੰ ਜੀ ਡਿਊਟੀ ਸੀ ਹਰ ਬੰਦੇ ਡਵਾਈਡ ਕਰਦੇ ਕੰਦੇ ਤੇ ਨਾ ਉਹ ਸੈਟਅਪ ਵਾਸਤੇ ਬੰਦੇ ਜਿਆਦਾ ਹੋਣ ਕਰਕੇ ਮੁੰਡਾ ਗੱਦੇ ਜਾ ਕੇ ਲਿਆ ਉਹ ਬਹੁਤ ਯਾਰ ਹਾਂਜੀ ਅਸੀਂ ਪੁੱਛ ਕੇ ਪਤਾਇਓ ਮਤਲਬ ਇਹ ਚੀਜ਼ ਐਸੇ ਹੈ ਵੀ ਇਹ ਇਤਿਹਾਸ ਨਾਲ ਕਹਿੰਦੇ ਕਿ ਅਸੀਂ ਥੋੜਾ ਜਿਆਦਾ ਚਾਪਣੀ ਕੀਤੇ ਐਪ ਕਰਦੇ ਹਾਂ ਤੇ ਕੀ ਕੀ ਚੈੱਕ ਕਰਦੇ ਹੋ ਡਾਕਟਰ ਸਾਹਿਬ ਸਾਹਿਬ ਹਾਂਜੀ ਹਾਂ ਡਾਕਟਰ ਸਾਹਿਬ ਠੀਕ ਹੈ ਜੀ ਜੀ ਅੱਗੇ ਵੀ ਹਿਸ਼ਾਓ ਮਾਰਨਿੰਗ ਟਾਈਮ ਪਾਜੀ ਅੱਗੇ ਲਾ ਦਿਓ ਪਾਜੀ ਅਗਲੇ ਸਰੀ ਹੋਰ ਲਿਓਣੇ ਜੀ ਹੋਰ ਲਿਓਣੇ ਹੋਰ ਕਿੰਨਾ ਟਾਈਮ ਇਹਨਾਂ ਦਾ ਸਟੇਟਰਾ ਕਰੀ ਗਏ ਹੋਰ ਵੇਟ ਕਿੰਨਾ ਕਰਾਂਗੇ ਅਸੀਂ ਤੁਹਾਨੂੰ ਮੈਡੀਕਲ ਰਿਪੋਰਟ ਦੇ ਦੇਣੀ ਹੈ ਪਰ ਅਸੀਂ ਧਿਆਨ ਰੱਖਾਂਗੇ ਕਿ ਕੋਈ ਆਪਾਂ ਪਹਿਲਾਂ ਕਿਤੇ ਜੇ ਕਿਸੇ ਨੂੰ ਕੋਈ ਅਨੁਮਾਨ ਨਹੀਂ ਨਾ ਨਾਮ ਆਪਣੇ ਕੋਲ ਆ ਚਾਰਜ ਮੇਰੇ ਗੱਦੇ ਲਾ ਲਓ ਬਾਕੀ ਜੇ ਕੁਝ ਵੀ ਹੈ ਤਾਂ ਉਹ ਪਾ ਦੋ ਸਾਡੀ ਟੀਮ ਜੇ ਕੁਆਲਟੀ ਫੈਕਟਰੀ ਤੋਂ ਦੇਖਦੇ ਆ ਵੀ ਅਸੀਂ ਆਪਣੀ ਟਰਾਲੀ ਲਿਆ ਕੇ ਜਿਹੜੀ ਇੱਕ ਪੈਨੰਡੀ ਦੇ ਚੈਪ ਰੈਸਟ ਕਰਨ ਨੂੰ ਅਸੀਂ ਟਰਾਲੀ ਲਿਆ ਕੇ ਤੇ ਆਪਣੀ ਖੜੀ ਕਰਨ ਲਈ ਉਹਦੇ ਵਿੱਚ ਸਾਰਾ ਸਮਾਨ ਰਹਿੰਦਾ ਵੀ ਉਹਦੇ ਅੰਦਰ ਪਲੱਸ ਰੈਕਸ ਧੰਨਵਾਦ ਤੇ ਡਾਕਟਰ ਸਾਹਿਬ ਨੇ ਆਪਣੀਆਂ ਡਿਊਟੀਆਂ ਬਾਰੇ ਦੱਸਿਆ ਤੇ ਦੇਖੋ ਨਾਲ ਮਿਲ ਕੇ ਲੱਗੇ ਹੋਏ ਆ ਸਾਡੀ ਜਿੰਨੀ ਸੇਵਾ ਪ੍ਰਮਾਤਨ ਲਈ ਆ ਸੀ ਧੰਵਾ ਰਹੇ ਆ ਆਏ ਆਏ ਕਰਾ ਦੇਗੇ ਟਰਪਾਲ ਪਵਾ ਦੇਗੇ ਤੂੰ ਕੋਈ ਪਾਉ ਸਹੀ ਕਰ ਤੂੰ ਬੱਕਰ ਤੇ ਆ ਆਇਆ ਰਹੇ ਥਾਰੇ ਕਿਤੇ ਲੱਗੀਆਂ ਤੇ ਆ ਬੇਸਤਰੇ ਲਊ ਹੋਰੇ ਆਹ ਜਿੰਦਗੀ ਸਕਦੇ ਕਿੰਨੀ ਸੰਗਣੀਤ ਹੁੰਦਾ ਕਿੰਨੀ ਠੰਡ ਦੇ ਵਿੱਚ ਹੌਸਲੇ ਬੁਲੰਦ ਨੇ ਟٹے ਹੋਏ ਨੇ ਜੋਧੇ ਐਸ ਪਾਸੇ ਸਟੇਜ ਹੈ ਤੇ ਆ ਦੂਜੇ ਪਾਸੇ ਕੰਕਰੀਟ ਦੀ ਵੈਰੀਗੇਟਾ ਹੈ ਵੈਰੀਗੇਟਾ ਦੇਖੀ ਬਾਈ ਕੱਪਣ ਦੀ ਆ ਪਾਸੇ ਵੀ ਪਾਸੇ